ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਇੱਕ ਖਾਸ ਵਿਸ਼ੇ ਦੇ ਉੱਪਰ ਗੱਲਬਾਤ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਐਸਐਚਓ ਅੰਮ੍ਰਿਤਪਾਲ ਸਿੰਘ ਆਪਣੀ ਪਰਸਨਲ ਗੱਡੀ ਦੇ ਉੱਪਰ Punjab ਦੇ ਵਿੱਚ ਲੱਗੇ ਹੋਏ ਛਪਾਰ ਦੇ ਮੇਲੇ ਦੇ ਵਿੱਚ ਜਾ ਰਿਹਾ ਸੀ, ਕਿਉਂਕਿ ਐਸਐਚਓ ਸਾਹਿਬ ਦੀ ਡਿਊਟੀ ਬਣਦੀ ਹੈ ਕਿ ਕਈ ਵਾਰ ਕੀ ਹੁੰਦਾ ਹੈ ਕਿ ਬਹੁਤ ਸਾਰੀਆਂ ਅਪਰਾਧਿਕ ਘਟਨਾਵਾਂ ਹੁੰਦੀਆਂ ਨੇ, ਜਿਨ੍ਹਾਂ ਕਰਕੇ ਉਹਨਾਂ ਨੂੰ ਸਿਵਲ ਡਰੈਸ ਦੇ ਵਿੱਚ ਜਾਣਾ ਪੈਂਦਾ ਹੈ। ਅਤੇ ਐਸੇ ਕਰਕੇ ਹੀ ਜੋ ਕਿ ਐਸਐਚਓ ਅੰਮ੍ਰਿਤਪਾਲ ਸਿੰਘ ਸੀ, ਉਹ ਸਿੰਪਲ ਵਰਦੀ ਦੇ ਵਿੱਚ ਆਪਣੀ ਗੱਡੀ ਦੇ ਉੱਪਰ ਸਵਾਰ ਹੋ ਕੇ ਪੂਰੇ ਹੀ ਮੇਲੇ ਦੀ ਜਾਂਚ ਪੜਤਾਲ ਕਰ ਰਿਹਾ ਸੀ। ਉਸੇ ਦੌਰਾਨ ਹੀ ਉਸ ਦੀ ਨਜ਼ਰ ਇੱਕ ਭੀੜ ਦੇ ਉੱਪਰ ਪੈਂਦੀ ਹੈ, ਜੋ ਕਿ ਇੱਕ ਬਜ਼ੁਰਗ ਮਹਿਲਾ ਨੂੰ ਕੁੱਟ ਰਹੀ ਹੈ। ਉਸ ਤੋਂ ਬਾਅਦ ਐਸਐਚਓ ਅੰਮ੍ਰਿਤਪਾਲ ਸਿੰਘ ਆਪਣੀ ਗੱਡੀ ਨੂੰ ਸਾਈਡ 'ਤੇ ਲਾਉਂਦਾ ਹੈ ਅਤੇ ਭੱਜ ਕੇ ਉਸ ਭੀੜ ਦੇ ਕੋਲ ਜਾਂਦਾ ਹੈ, ਜਿੱਥੇ ਕੁਝ police ਵਾਲੇ ਜੋ ਕਿ ਇੱਕ ਮਹਿਲਾ ਨੂੰ ਭੀੜ ਦੇ ਕੋਲੋਂ ਛੁਡਾ ਰਹੇ ਨੇ, ਭੀੜ ਵਾਲੇ ਉਸ ਔਰਤ ਨੂੰ ਕੁੱਟ ਰਹੇ ਨੇ। ਅਤੇ ਕੁੱਟ ਕਿਸ ਲਈ ਰਹੇ ਨੇ? ਇਹ ਕਹਿ ਰਹੇ ਨੇ ਕਿ ਇਹ ਔਰਤ ਮੇਲੇ ਦੇ ਵਿੱਚੋਂ ਚੋਰੀ ਕਰਕੇ ਭੱਜੀ ਸੀ। ਅਤੇ ਬਾਅਦ ਦੇ ਵਿੱਚ ਉਸ ਭੀੜ ਵਾਲਿਆਂ ਨੇ ਉਸ ਔਰਤ ਨੂੰ ਕੁੱਟਿਆ ਅਤੇ police ਵਾਲੇ ਛੁਡਵਾ ਰਹੇ ਸੀ। ਉਹ ਕਹਿੰਦੇ ਸੀ ਕਿ ਕਾਨੂੰਨ ਆਪਣੇ ਹੱਥ ਦੇ ਵਿੱਚ ਨਾ ਲਓ। ਐਨੇ ਐਸਐਚਓ ਅੰਮ੍ਰਿਤਪਾਲ ਸਿੰਘ ਉੱਥੇ ਪਹੁੰਚ ਜਾਂਦੇ ਨੇ ਅਤੇ ਜ਼ੋਰ ਦੀ ਦੇ ਨੇ ਦਬਕਾ ਮਾਰਦੇ ਨੇ ਅਤੇ ਸਾਰੀ ਹੀ ਭੀੜ ਖਿੱਲਰ ਜਾਂਦੀ ਹੈ। ਅੰਮ੍ਰਿਤਪਾਲ ਸਿੰਘ ਦੀ ਨਜ਼ਰ ਜੋ ਕਿ ਉਸ ਬੁੱਢੀ ਔਰਤ ਦੇ ਉੱਪਰ ਪੈਂਦੀ ਹੈ, ਤਾਂ ਇੱਕ ਵਾਰ ਉਸ ਚਿਹਰੇ ਨੂੰ ਦੇਖ ਕੇ ਸੰਨ ਰਹਿ ਜਾਂਦਾ ਹੈ। ਦੋਸਤੋ, ਉਹ ਚਿਹਰਾ ਕੋਈ ਜਾਣਿਆ ਪਹਿਚਾਣਿਆ ਹੋਇਆ ਚਿਹਰਾ ਲੱਗਦਾ ਸੀ। ਉਸ ਚਿਹਰੇ ਦੇ ਵਿੱਚ ਇੱਕ ਆਪਣਾਪਨ ਦਿਖਦਾ ਸੀ। ਉਸ ਚਿਹਰੇ ਦੇ ਵਿੱਚ ਆਪਣਾ ਹੀ ਖੂਨ ਦਿਸਦਾ ਸੀ, ਜੋ ਕਿ ਉਸ ਮੇਲੇ ਦੇ ਵਿੱਚ ਆਈ ਭੀੜ ਨੇ ਡੋਲ੍ਹ ਰੱਖਿਆ ਸੀ। ਕਾਫੀ ਸੱਟਾਂ ਲੱਗੀਆਂ ਹੋਈਆਂ ਸੀ ਉਸ ਔਰਤ ਦੇ। ਅੰਮ੍ਰਿਤਪਾਲ ਸਿੰਘ ਆਪਣੇ ਕਦਮ ਹੌਲੀ ਹੌਲੀ ਅਗਾਂਹ ਨੂੰ ਵਧਾਉਂਦਾ ਹੈ ਅਤੇ ਜਿਵੇਂ ਹੀ ਉਸ ਔਰਤ ਦੇ ਕੋਲ ਜਾ ਕੇ ਕਹਿੰਦਾ ਹੈ ਕਿ ਮਾਂ, ਉਸ ਔਰਤ ਨੇ ਜਿਵੇਂ ਹੀ ਮਾਂ ਸੁਣਿਆ ਤਾਂ ਉਸਦੇ ਵੀ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਸ ਔਰਤ ਨੇ ਸੋਚਿਆ ਕਿ ਐਡਾ ਵੱਡਾ police ਅਫਸਰ ਮੈਨੂੰ ਮਾਂ ਕਹਿ ਕੇ ਸੰਬੋਧਨ ਕਿਉਂ ਕਰ ਰਿਹਾ ਹੈ। ਐਸਐਚਓ ਅੰਮ੍ਰਿਤਪਾਲ ਸਿੰਘ ਉਸ ਬੁੱਢੀ ਔਰਤ ਦੇ ਪੈਰੀਂ ਪੈ ਗਏ ਅਤੇ ਘੁੱਟ ਕੇ ਉਸ ਨੂੰ ਆਪਣੇ ਗਲ ਨਾਲ ਲਾ ਲਿਆ। ਮਾਂ, ਤੂੰ ਕਿੱਥੇ ਚਲੀ ਗਈ ਸੀ? ਤੇਰੇ ਬਿਨਾਂ ਮੈਂ ਜ਼ਿੰਦਗੀ ਕਿਵੇਂ ਗੁਜ਼ਾਰੀ, ਤੇ ਅੱਜ ਦੇਖ ਤੇਰਾ ਪੁੱਤ ਐਸਐਚਓ ਬਣਿਆ ਹੋਇਆ ਹੈ। ਆਪਣੀ ਮਾਂ ਨੂੰ ਸਾਹਮਣੇ ਦੇਖ ਕੇ ਐਸਐਚਓ ਭਾਵੁਕ ਹੋ ਗਿਆ। ਪਰ ਤੁਹਾਡੇ ਮਨ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਖੜ੍ਹਾ ਕਰਦੀ ਹੈ ਕਹਾਣੀ ਕਿ ਆਖਰਕਾਰ ਐਸਐਚਓ ਦੀ ਮਾਂ ਹੋਵੇ ਤੇ ਉਸ ਨੂੰ ਭੀੜ ਕਿਉਂ ਕੁੱਟ ਰਹੀ ਸੀ? ਦੂਜੇ ਪਾਸੇ ਐਸਐਚਓ ਦੀ ਮਾਂ ਅੱਜ ਚੋਰੀਆਂ ਕਿਉਂ ਕਰ ਰਹੀ ਹੈ? ਇਹ ਬਹੁਤ ਸਾਰੇ ਸਵਾਲ ਖੜ੍ਹੇ ਕਰਦੇ ਨੇ, ਪਰ ਇਸ ਦੇ ਲਈ ਤੁਸੀਂ ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ, ਇਸ ਪੂਰੀ ਘਟਨਾ ਨੂੰ ਜਾਣਨ ਦੇ ਲਈ ਸਭ ਤੋਂ ਪਹਿਲਾਂ ਇਸ ਕਹਾਣੀ ਨੂੰ ਪੂਰਾ ਸੁਣਨਾ ਪਵੇਗਾ ਤੇ ਪੂਰਾ ਸੁਣ ਕੇ ਇਸ ਦੀ ਕੱਲੀ ਕੱਲੀ ਗੱਲ ਨੂੰ ਵਿਚਾਰਨਾ ਪਵੇਗਾ ਕਿ ਆਖਰਕਾਰ ਐਸਐਚਓ ਦੀ ਮਾਂ ਅੱਜ ਦਰ-ਦਰ ਦੀਆਂ ਠੋਕਰਾਂ ਕਿਉਂ ਖਾ ਰਹੀ ਹੈ। ਉਸ ਦੀ ਐਸੀ ਕਿਹੜੀ ਮਜਬੂਰੀ ਸੀ ਕਿ ਉਸ ਨੂੰ ਆਪਣਾ ਪਰਿਵਾਰ ਛੱਡਣਾ ਪਿਆ ਤੇ ਅੱਜ ਮੇਲੇ ਦੇ ਵਿੱਚ ਚੋਰੀ ਦੇ ਇਲਜ਼ਾਮ ਦੇ ਵਿੱਚ ਉਸ ਨੂੰ ਫੜਿਆ ਗਿਆ। ਇਹ ਸਾਰੀਆਂ ਹੀ ਘਟਨਾਵਾਂ ਨੂੰ ਜਾਣਨ ਦੇ ਲਈ ਪੂਰੀ ਕਹਾਣੀ ਨੂੰ ਸੁਣੋ। ਕਹਾਣੀ ਸ਼ੁਰੂ ਹੁੰਦੀ ਹੈ ਇੱਕ ਪਰਿਵਾਰ ਤੋਂ। ਉਸ ਪਰਿਵਾਰ ਦੇ ਵਿੱਚ ਰਹਿਣ ਵਾਲਾ ਇੱਕ ਸ਼ਖਸ ਜਿਸ ਦਾ ਨਾਮ ਰਣਜੀਤ ਸਿੰਘ, ਜੋ ਕਿ ਬਹੁਤ ਹੀ ਸਖਤ ਇਨਸਾਨ ਸੀ। ਉਹ ਇੱਕ ਆਰਮੀ ਅਧਿਕਾਰੀ ਵੀ ਰਿਹਾ, ਪਰ ਆਪਣੇ ਪੁੱਤਰ ਦੀ ਵੱਡੀ ਭਵਿੱਖ ਦੀ ਆਸ ਕਰਦਾ ਸੀ। ਆਪ ਇੱਕ ਸਰਕਾਰੀ ਨੌਕਰੀ ਦੇ ਵਿੱਚ ਸੀ, ਪਰ ਉਹ ਇਹੀ ਚਾਹੁੰਦਾ ਸੀ ਕਿ ਮੇਰਾ ਪੁੱਤਰ ਆਪਣੀ ਜ਼ਿੰਦਗੀ ਦੇ ਵਿੱਚ ਅਗਾਂਹ ਵਧੇ, ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵੇ। ਪਰਿਵਾਰ ਦੇ ਵਿੱਚ ਉਸ ਦੀ ਪਤਨੀ ਦੀਪ ਕੌਰ। ਸ਼ੁਰੂਆਤੀ ਦਿਨਾਂ ਦੇ ਵਿੱਚ ਸਭ ਕੁਝ ਠੀਕ ਠਾਕ ਚੱਲ ਰਿਹਾ ਸੀ। ਪਰਿਵਾਰਕ ਜੋ ਸੰਬੰਧ ਹੁੰਦੇ ਨੇ ਉਹ ਸਭ ਕੁਝ ਠੀਕ ਠਾਕ ਚੱਲਦੇ ਸੀ, ਪਰ ਪਰਿਵਾਰ ਦੀ ਲੁਕਾਈ ਹੋਈ ਕਹਾਣੀ ਇਹ ਸੀ ਕਿ ਜੋ ਰਣਜੀਤ ਸਿੰਘ ਦੀ ਪਤਨੀ ਜਿਸ ਦਾ ਨਾਮ ਦੀਪ ਕੌਰ ਸੀ, ਉਹ ਵਿਆਹ ਤੋਂ ਬਾਅਦ ਵੀ ਗਲਤ ਕੰਮਾਂ ਦੇ ਵਿੱਚ ਸ਼ਾਮਲ ਰਹੀ। ਪਹਿਲਾਂ ਤਾਂ ਸਭ ਕੁਝ ਚੋਰੀ ਛੁਪੇ ਚੱਲਦਾ ਰਿਹਾ ਤੇ ਰਣਜੀਤ ਸਿੰਘ ਨੂੰ ਇਸ ਦੇ ਬਾਰੇ ਨਹੀਂ ਪਤਾ, ਕਿਉਂਕਿ ਵਿਆਹ ਤੋਂ ਪਹਿਲਾਂ ਵੀ ਉਸਦੇ ਕੁਝ ਨਜਾਇਜ਼ ਰਿਸ਼ਤੇ ਸੀ, ਕੁਝ ਉਸਦੇ ਪਰਸਨਲ ਦੋਸਤ ਸੀ, ਪਰ ਉਹ ਸੰਬੰਧ ਉਸਦੇ ਵਿਆਹ ਤੋਂ ਬਾਅਦ ਵੀ ਜਾਰੀ ਰਹੇ। ਉਸ ਤੋਂ ਬਾਅਦ ਕੀ ਹੋਇਆ ਕਿ ਹੌਲੀ-ਹੌਲੀ ਇਹ ਗੱਲ ਜਦੋਂ ਸਮਾਜ ਦੇ ਵਿੱਚ ਉੱਡਣ ਲੱਗੀ, ਤੇ ਜਦੋਂ ਗੱਲ ਸਮਾਜ ਦੇ ਵਿੱਚ ਉੱਡਣ ਲੱਗ ਜਾਵੇ ਤਾਂ ਉਸ ਤੋਂ ਬਾਅਦ ਪਰਿਵਾਰ ਟੁੱਟਣੇ ਸ਼ੁਰੂ ਹੋ ਜਾਂਦੇ ਨੇ। ਜਦੋਂ ਇਹ ਗੱਲ ਪੂਰੇ ਹੀ ਪਿੰਡ ਦੇ ਵਿੱਚ ਉੱਡ ਗਈ ਤਾਂ ਉਸ ਤੋਂ ਬਾਅਦ ਉਸ ਦੇ ਪਤੀ ਰਣਜੀਤ ਸਿੰਘ ਨੂੰ ਇਹ ਗੱਲ ਬਿਲਕੁਲ ਵੀ ਬਰਦਾਸ਼ਤ ਨਹੀਂ ਹੋਈ, ਤੇ ਉਸ ਤੋਂ ਬਾਅਦ ਉਸ ਦੇ ਚੱਲਣ ਚਾਲਣ ਬਹੁਤ ਵਿਗੜ ਗਏ ਸੀ। ਤੇ ਹੁਣ ਜੋ ਦੀਪ ਕੌਰ ਹੈ ਆਪਣੇ ਪਤੀ ਦੇ ਸਾਹਮਣੇ ਵੀ ਬੋਲਣ ਲੱਗ ਗਈ ਸੀ। ਉਸ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਸੀ ਕਿ ਇਹ ਮੇਰੀ ਆਪਣੀ ਨਿੱਜੀ ਜ਼ਿੰਦਗੀ ਹੈ, ਮੇਰੀ ਪਰਸਨਲ ਜ਼ਿੰਦਗੀ ਹੈ, ਇਹ ਮੇਰਾ ਸਰੀਰ ਹੈ, ਮੈਂ ਜਿਸ ਨੂੰ ਜੀਅ ਕਰੂ ਉਸ ਨੂੰ ਦੇਣਾ। ਜਦੋਂ ਪਰਿਵਾਰ ਦੇ ਵਿੱਚ ਇੱਦਾਂ ਦੀਆਂ ਗੱਲਾਂ ਬਾਤਾਂ ਹੋ ਜਾਣ ਸੁੱਖੀ ਸਾਂਦੀ ਚੱਲਦੀ ਹੋਈ ਪਰਿਵਾਰਕ ਜ਼ਿੰਦਗੀ ਦੇ ਵਿੱਚ ਜਦੋਂ ਨਜਾਇਜ਼ ਰਿਸ਼ਤੇ ਆ ਕੇ ਘਰ ਕਰਨ ਲੱਗ ਜਾਣ, ਉਸ ਤੋਂ ਬਾਅਦ ਪਰਿਵਾਰ ਟੁੱਟਣ ਦੇ ਵਿੱਚ ਬਿਲਕੁਲ ਵੀ ਦੇਰ ਨਹੀਂ ਲੱਗਦੀ। ਉਸ ਤੋਂ ਬਾਅਦ ਰਣਜੀਤ ਸਿੰਘ ਨੇ ਠੋਸ ਕਦਮ ਚੁੱਕਿਆ ਅਤੇ ਉਸ ਤੋਂ ਬਾਅਦ ਹੋ ਗਿਆ ਉਹਨਾਂ ਦਾ ਤਲਾਕ ਅਤੇ ਉਹਨਾਂ ਦਾ ਇੱਕ ਮੁੰਡਾ ਜਿਸ ਦਾ ਨਾਮ ਅੰਮ੍ਰਿਤਪਾਲ, ਅਤੇ ਰਣਜੀਤ ਸਿੰਘ ਨੇ ਉਸ ਨੂੰ ਆਪਣੇ ਕੋਲੇ ਹੀ ਰੱਖ ਲਿਆ। ਅੰਮ੍ਰਿਤਪਾਲ ਜੋ ਕਿ ਬਚਪਨ ਤੋਂ ਹੀ ਬਿਨਾਂ ਮਾਂ ਤੋਂ ਹੀ ਵੱਡਾ ਹੋਇਆ, ਉਸ ਦੇ ਪਿਤਾ ਰਣਜੀਤ ਸਿੰਘ ਨੇ ਉਸ ਨੂੰ ਪਿਤਾ ਦਾ ਪਿਆਰ ਵੀ ਦਿੱਤਾ ਅਤੇ ਉਸ ਨੂੰ ਮਾਤਾ ਦਾ ਪਿਆਰ ਵੀ ਦਿੱਤਾ। ਇਹ ਮਜਬੂਰੀਆਂ ਬਣ ਜਾਂਦੀਆਂ ਨੇ ਪਰਿਵਾਰ ਦੀਆਂ। ਜਦੋਂ ਇੱਦਾਂ ਦੀ ਮਜਬੂਰੀ ਬਣ ਜਾਵੇ ਅਤੇ ਮਜਬੂਰੀ ਦੇ ਵਿੱਚ ਸਭ ਕੁਝ ਕਰਨਾ ਪੈਂਦਾ ਹੈ। ਰਣਜੀਤ ਸਿੰਘ ਨੇ ਮਾਂ ਹੋਣ ਦਾ ਫਰਜ਼ ਵੀ ਨਿਭਾਇਆ ਅਤੇ ਪਿਤਾ ਹੋਣ ਦਾ ਫਰਜ਼ ਤਾਂ ਰਣਜੀਤ ਸਿੰਘ ਨਿਭਾ ਹੀ ਰਿਹਾ ਸੀ। ਅੰਮ੍ਰਿਤਪਾਲ ਸਿੰਘ ਹੌਲੀ ਹੌਲੀ ਵੱਡਾ ਹੁੰਦਾ ਗਿਆ ਅਤੇ ਵੱਡਾ ਹੋਇਆ ਜਦੋਂ ਉਸਨੇ ਆਪਣੀ ਮਾਂ ਦੇ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ। ਆਪਣੇ ਪਿਤਾ ਦੇ ਕੋਲੋਂ ਵੀ ਪੁੱਛਦਾ ਹੁੰਦਾ ਸੀ ਕਿ ਪਾਪਾ, ਮੇਰੇ ਮੰਮੀ ਹੁੰਦੇ ਸੀ, ਉਹ ਕਿੱਥੇ ਆ ਹੁਣ? ਕਿਉਂਕਿ ਬੱਚਾ ਉਸ ਸਮੇਂ ਛੋਟਾ ਸੀ, ਉਸ ਨੂੰ ਨਹੀਂ ਪਤਾ ਸੀ ਕਿ ਮੇਰੇ ਪਿਤਾ ਨੇ ਮੇਰੀ ਮਾਂ ਨੂੰ ਕਿਉਂ ਛੱਡ ਦਿੱਤਾ। ਕਿਉਂਕਿ ਇੱਕ ਬੱਚੇ ਦਾ ਦਿਲ ਤਾਂ ਕਰਦਾ ਹੀ ਹੈ, ਜਦੋਂ ਸਕੂਲ ਦੇ ਵਿੱਚ ਜਾਂਦਾ ਸੀ ਅਤੇ ਬਾਕੀ ਬੱਚਿਆਂ ਦੇ ਨਾਲ ਗੱਲਾਂ ਬਾਤਾਂ ਕਰਦਾ ਸੀ, ਬਾਕੀ ਬੱਚੇ ਇਹ ਕਹਿੰਦੇ ਸੀ ਕਿ ਅੱਜ ਸਾਡੀ ਮੰਮੀ ਨੇ ਸਾਡੇ ਲਈ ਇਹ ਬਣਾ ਕੇ ਭੇਜਿਆ, ਸਾਡੀ ਮੰਮੀ ਨੇ ਸਾਡੇ ਲਈ ਖਾਣਾ ਬਣਾ ਕੇ ਭੇਜਿਆ। ਅਤੇ ਉਦੋਂ ਅੰਮ੍ਰਿਤਪਾਲ ਦਾ ਵੀ ਇਹੀ ਮਨ ਕਰਦਾ ਸੀ ਕਿ ਕਾਸ਼ ਮੇਰੀ ਮੰਮੀ ਵੀ ਹੁੰਦੀ, ਮੈਨੂੰ ਵੀ ਐਡੇ ਸੋਹਣੇ ਸੋਹਣੇ ਪਕਵਾਨ ਬਣਾ ਕੇ ਖਵਾਉਂਦੀ। ਅਤੇ ਅਕਸਰ ਹੀ ਉਹਦਾ ਜਦੋਂ ਮਨ ਭਰ ਜਾਂਦਾ ਤਾਂ ਆਪਣੇ ਪਿਤਾ ਦੇ ਕੋਲੋਂ ਇਸ ਵਿਸ਼ੇ 'ਤੇ ਗੱਲ ਕਰਦਾ ਅਤੇ ਕਹਿੰਦਾ ਕਿ ਪਾਪਾ, ਮੈਨੂੰ ਮੰਮੀ ਦੇ ਬਾਰੇ ਜ਼ਰੂਰ ਦੱਸੋ। ਪਰ ਪਿਤਾ ਨੇ ਕਦੇ ਵੀ ਉਸ ਦੀ ਮਾਂ ਦੀ ਗੱਲ ਨਹੀਂ ਕੀਤੀ। ਜਦ ਵੀ ਉਹ ਪੁੱਛਦਾ ਤਾਂ ਰਣਜੀਤ ਸਿੰਘ ਇਹੀ ਆਖਦਾ ਕਿ ਜਿਹੜਾ ਇਨਸਾਨ ਚੰਗਾ ਨਾ ਹੋਵੇ ਨਾ, ਉਹਦੇ ਬਾਰੇ ਜਾਣਨਾ ਲਾਭਕਾਰੀ ਨਹੀਂ ਹੁੰਦਾ। ਪਰ ਅੰਮ੍ਰਿਤਪਾਲ ਦੇ ਮਨ ਦੇ ਵਿੱਚ ਇੱਕ ਖਾਲੀਪਨ ਜ਼ਰੂਰ ਰਿਹਾ ਅਤੇ ਉਹ ਖਾਲੀਪਨ ਸੀ ਆਪਣੀ ਮਾਂ ਦੇ ਬਾਰੇ ਜਾਣਨਾ, ਆਪਣੀ ਮਾਂ ਦੇ ਅਤੀਤ ਦੇ ਬਾਰੇ ਜਾਣਨਾ ਅਤੇ ਇਹ ਜਾਣਨਾ ਕਿ ਉਸ ਦੀ ਮਾਂ ਹੁਣ ਇਸ ਸਮੇਂ ਕਿੱਥੇ ਹੈ। ਉਸ ਦੇ ਮਨ ਦੇ ਵਿੱਚ ਇਹ ਗੱਲ ਹਮੇਸ਼ਾ ਹੀ ਖਟਕਦੀ ਰਹਿੰਦੀ। ਆਪਣੇ ਪਿਤਾ ਦੇ ਕੋਲੋਂ ਬਹੁਤ ਵਾਰ ਪੁੱਛਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਸ ਦੇ ਪਿਤਾ ਨੇ ਕੋਈ ਸੰਤੋਸ਼ਜਨਕ ਜਵਾਬ ਨਹੀਂ ਦਿੱਤਾ। ਅੰਮ੍ਰਿਤਪਾਲ ਨੇ ਆਪਣੇ ਬਚਪਨ ਤੋਂ ਹੀ ਘਰ ਦੀਆਂ ਮੁਸ਼ਕਲਾਂ ਦੇਖੀਆਂ। ਉਸ ਨੇ ਪਿਤਾ ਦੀ ਆਰਮੀ ਵਾਲੀ ਸਖਤ ਜ਼ਿੰਦਗੀ ਦੇਖੀ, ਪਰ ਕਦੇ ਹਾਰ ਨਹੀਂ ਮੰਨੀ। ਉਹ ਦਿਨ ਰਾਤ ਮਿਹਨਤ ਕਰਦਾ ਰਿਹਾ ਅਤੇ ਸਭ ਕੁਝ ਉਸ ਪਰਮ ਪਿਤਾ ਪਰਮਾਤਮਾ ਦੇ ਉੱਪਰ ਛੱਡ ਦਿੱਤਾ। ਉਸਨੇ ਕਿਹਾ ਕਿ ਜੋ ਕੁਝ ਤੂੰ ਕਰਨਾ ਹੈ, ਜਿਵੇਂ ਤੂੰ ਕਰਨਾ ਹੈ, ਜਿੱਥੇ ਤੂੰ ਕਰਨਾ ਹੈ, ਤੂੰ ਕਰਕੇ ਰਹੇਗਾ, ਪਰ ਅਸੀਂ ਆਪਣੀ ਮਿਹਨਤ ਜਾਰੀ ਰੱਖੀਏ। ਉਸ ਦਾ ਪਿਤਾ ਸਖਤ ਸੁਭਾਅ ਵਾਲਾ ਸੀ, ਪਰ ਆਪਣੇ ਬੱਚੇ ਦੇ ਭਵਿੱਖ ਦੇ ਲਈ ਉਹ ਜ਼ਰੂਰ ਸੋਚਦਾ ਸੀ।
ਅੰਮ੍ਰਿਤਪਾਲ ਸਿੰਘ ਨੇ ਇਹੀ ਸੋਚ ਲਿਆ ਸੀ ਕਿ ਮੈਂ ਜ਼ਿੰਦਗੀ ਦੇ ਵਿੱਚ police ਦੀ ਸਰਵਿਸ ਦੇ ਵਿੱਚ ਜਾਣਾ ਹੈ ਤੇ ਐਸ ਐਚ ਓ ਬਣਨਾ ਹੈ। ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਸੀ। ਸਕੂਲ ਜਾਂਦਾ ਤਾਂ ਸਾਰੇ ਹੀ ਬੱਚਿਆਂ ਦੇ ਨਾਲੋਂ ਉਸ ਦੇ ਵੱਧ ਨੰਬਰ ਆਉਂਦੇ, ਕਲਾਸ ਦੇ ਵਿੱਚ ਟੌਪ ਕਰਦਾ। ਸਕੂਲ ਦੇ ਜਿੰਨੇ ਵੀ ਟੀਚਰ ਸਾਹਿਬਾਨ ਸਾਰੇ ਹੀ ਅੰਮ੍ਰਿਤਪਾਲ ਦਾ ਉਦਾਹਰਣ ਬਾਕੀ ਬੱਚਿਆਂ ਨੂੰ ਦਿੰਦਾ ਅਤੇ ਇਹ ਕਹਿੰਦੇ ਕਿ ਅੰਮ੍ਰਿਤਪਾਲ ਸਿੰਘ ਜੋ ਕਿ ਬਿਨਾਂ ਮਾਂ ਦਾ ਬੱਚਾ ਹੈ, ਉਹ ਵੇਖੋ ਅੱਜ ਕਿੰਨਾ ਅਗਾਂਹ ਵੱਧ ਰਿਹਾ ਹੈ। ਅੱਠਵੀਂ ਜਮਾਤ ਦੇ ਵਿੱਚ ਤਾਂ ਦੋਸਤੋ ਇੱਥੋਂ ਤੱਕ ਰਿਹਾ ਕਿ ਉਸਨੇ ਮੈਰਿਟ ਹਾਸਲ ਕੀਤੀ ਅਤੇ ਮੈਰਿਟ ਹਾਸਲ ਕਰਕੇ ਪੂਰੇ ਜ਼ਿਲ੍ਹੇ ਦੇ ਵਿੱਚ ਉਸਨੇ ਪਿੰਡ ਦਾ ਨਾਮ ਰੋਸ਼ਨ ਕਰ ਦਿੱਤਾ। ਅੰਮ੍ਰਿਤਪਾਲ ਨੇ ਕਦੇ ਵੀ ਹਾਰ ਨਹੀਂ ਮੰਨੀ। ਦਿਨ ਰਾਤ ਉਸਨੇ ਮਿਹਨਤ ਕੀਤੀ, ਕਾਲਜ ਦੇ ਵਿੱਚ ਪਹੁੰਚ ਗਿਆ, ਪੜ੍ਹਾਈ ਦੇ ਵਿੱਚ ਅੱਗੇ ਵਧਦਾ ਗਿਆ। ਉਹ ਸਿਰਫ ਇੱਕ ਆਰਡੀਨਰੀ police ਅਧਿਕਾਰੀ ਨਹੀਂ ਬਣਨਾ ਚਾਹੁੰਦਾ ਸੀ, ਬਲਕਿ ਉਹ ਆਵਾਜ਼ ਬਣਨਾ ਚਾਹੁੰਦਾ ਸੀ ਜਿਹੜਾ ਅਨਿਆਏ ਅੱਜ ਸਮਾਜ ਦੇ ਵਿੱਚ ਹੋ ਰਿਹਾ ਹੈ। ਅਤੇ ਦੋਸਤੋ, ਕਾਲਜ ਪੂਰਾ ਹੋਇਆ। ਕਾਲਜ ਪੂਰਾ ਹੋਣ ਤੋਂ ਬਾਅਦ ਉਸਨੇ ਤਿਆਰੀ ਕੀਤੀ ਅਤੇ ਆਖਰਕਾਰ ਭਰਤੀ ਨਿਕਲ ਆਈ। ਪੇਪਰ ਦਿੱਤਾ, ਇੰਟਰਵਿਊ ਦਿੱਤਾ ਅਤੇ ਐਸ ਐਚ ਓ ਬਣ ਗਿਆ। ਲੋਕ ਹੁਣ ਉਸਦੀ ਬਹੁਤ ਇੱਜ਼ਤ ਕਰਦੇ, ਉਹ ਇੱਕ ਵਧੀਆ ਅਧਿਕਾਰੀ ਮੰਨਿਆ ਜਾਂਦਾ, ਪਰ ਅਜੇ ਵੀ ਉਸਦੇ ਮਨ ਵਿੱਚ ਇੱਕ ਸੁੰਨਾਪਨ ਸੀ, ਮਾਂ ਦੀ ਗੈਰ ਮੌਜੂਦਗੀ। ਉਹ ਹਮੇਸ਼ਾ ਹੀ ਇਹੀ ਸੋਚਦਾ ਰਹਿੰਦਾ ਕਿ ਕਾਸ਼ ਅੱਜ ਮੇਰੀ ਮਾਂ ਹੁੰਦੀ ਤਾਂ ਮੈਨੂੰ ਐਡੇ ਵੱਡੇ ਮੁਕਾਮ ਦੇ ਉੱਪਰ ਦੇਖ ਕੇ ਕਿੰਨਾ ਜ਼ਿਆਦਾ ਉਸਨੇ ਖੁਸ਼ ਹੋਣਾ ਸੀ। ਉਸ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਰਹਿਣਾ ਸੀ। ਉਸ ਦੀ ਮਾਂ ਦਾ ਧੁੰਦਲਾ ਚਿਹਰਾ ਉਸ ਦੀਆਂ ਅੱਖਾਂ ਦੇ ਸਾਹਮਣੇ ਹਜੇ ਵੀ ਯਾਦ ਸੀ। ਉਸ ਨੂੰ ਚੇਤਾ ਸੀ ਕਿ ਮੇਰੀ ਇੱਕ ਮਾਂ ਹੁੰਦੀ ਸੀ, ਮੈਨੂੰ ਗੋਦੀ ਚੱਕ ਕੇ ਖਿਡਾਉਂਦੀ ਹੁੰਦੀ ਸੀ। ਦੋਸਤੋ, ਦੱਸ ਦਈਏ ਕਿ ਮਾਂ ਕਿੰਨੀ ਵੀ ਮਾੜੀ ਕਿਉਂ ਨਾ ਹੋਵੇ, ਪਰ ਉਹ ਬੱਚਿਆਂ ਵਾਸਤੇ ਕਦੇ ਵੀ ਮਾੜੀ ਨਹੀਂ ਹੋ ਸਕਦੀ। ਅਤੇ ਉਹੀ ਖਾਲੀਪਨ ਅੰਮ੍ਰਿਤਪਾਲ ਦੇ ਮਨ ਦੇ ਵਿੱਚ ਸੀ ਕਿ ਕਾਸ਼ ਅੱਜ ਮੇਰੀ ਮਾਂ ਇੱਥੇ ਹੋਵੇ। ਪਰ ਕਿਸਮਤ ਦਾ ਪਤਾ ਨਹੀਂ ਹੁੰਦਾ ਦੋਸਤੋ, ਧਰਤੀ ਗੋਲ ਹੈ ਅਤੇ ਗੋਲ ਧਰਤੀ ਦੇ ਉੱਪਰ ਘੁੰਮ ਕੇ ਕੌਣ ਕਿੱਥੇ ਆ ਜਾਵੇ ਇਹ ਆਪਾਂ ਨੂੰ ਵੀ ਨਹੀਂ ਪਤਾ ਹੁੰਦਾ, ਇਹ ਤਾਂ ਕੁਦਰਤ ਨੂੰ ਪਤਾ, ਕੁਦਰਤ ਦਾ ਨਿਯਮ ਹੈ। ਇੱਕ ਦਿਨ ਅੰਮ੍ਰਿਤਪਾਲ ਇੱਕ ਮੇਲੇ ਵਿੱਚ ਜੋ ਕਿ ਨਜ਼ਰਦਾਰੀ ਲਈ ਗਿਆ। ਲੋਕਾਂ ਦੀ ਭੀੜ ਸੀ, ਪਰ ਅਚਾਨਕ ਉਸ ਨੂੰ ਇੱਕ ਹੰਗਾਮਾ ਸੁਣਾਈ ਦਿੱਤਾ। ਚੋਰੀ ਕਰਕੇ ਭੱਜ ਰਹੀ ਸੀ ਇਹ ਬੁੱਢੀ। ਉਹਨੇ ਵੇਖਿਆ ਕਿ ਦੋ police ਵਾਲੇ ਇੱਕ ਬਜ਼ੁਰਗ ਮਹਿਲਾ ਨੂੰ ਕੁੱਟ ਰਹੇ ਨੇ। ਉਹਨੂੰ ਇਹ ਦ੍ਰਿਸ਼ ਪਸੰਦ ਨਹੀਂ ਆਇਆ। ਰੁਕੋ, ਉਹ ਉੱਥੇ ਪਹੁੰਚ ਗਿਆ। ਜਦੋਂ ਨੇੜੇ ਗਿਆ ਤਾਂ ਉਸਨੇ ਮਹਿਲਾ ਦਾ ਚਿਹਰਾ ਵੇਖਿਆ ਅਤੇ ਉਸਦੇ ਦਿਮਾਗ ਦੇ ਉੱਪਰ ਜ਼ੋਰ ਦੀ ਝਟਕਾ ਲੱਗਦਾ ਹੈ। ਉਹਦੀਆਂ ਅੱਖਾਂ ਦੇ ਸਾਹਮਣੇ ਬਚਪਨ ਦੀਆਂ ਧੁੰਦਲੀਆਂ ਯਾਦਾਂ ਆ ਗਈਆਂ। ਉਹੀ ਨਕਸ਼, ਉਹੀ ਮੁਖ। ਮਾਂ, ਉਹ ਬਜ਼ੁਰਗ ਮਹਿਲਾ ਨੇ ਆਪਣੀ ਫਿੱਕੀ ਹੰਸੀ ਨਾਲ ਆਖਿਆ, ਮੈਂ ਤੇਰੀ ਮਾਂ ਨਹੀਂ, ਬਸ ਇੱਕ ਬੇਸਹਾਰਾ ਔਰਤ ਹਾਂ। ਪਰ ਅੰਮ੍ਰਿਤਪਾਲ ਦੇ ਦਿਲ ਨੂੰ ਲੱਗ ਹੀ ਗਈ ਕਿ ਇਹ ਉਹਦੀ ਮਾਂ ਹੀ ਸੀ।
ਅੰਮ੍ਰਿਤਪਾਲ ਗਹਿਰੀ ਸੋਚ ਵਿੱਚ ਪੈ ਗਿਆ ਕਿ ਕੀ ਉਹ ਇਸ ਔਰਤ ਨੂੰ ਆਪਣੀ ਮਾਂ ਵਜੋਂ ਮੰਨ ਲਵੇ ਜਾਂ ਕਿ ਉਹਦੀ ਪੁਰਾਣੀ ਲਾਈਫ ਦੇ ਪਾਪ ਉਸ ਨੂੰ ਇਸ ਪਿਆਰ ਤੋਂ ਵਾਂਝਾ ਕਰ ਦਿੰਦੇ। ਉਸ ਨੂੰ ਯਾਦ ਆਇਆ ਕਿ ਉਸ ਦੇ ਪਿਤਾ ਕਹਿੰਦੇ ਸਨ, ਮਾਸ ਦੇ ਰਿਸ਼ਤੇ ਹਮੇਸ਼ਾ ਹੁੰਦੇ ਹਨ, ਪਰ ਇਨਸਾਨੀਅਤ ਦਾ ਰਿਸ਼ਤਾ ਸਭ ਤੋਂ ਵੱਡਾ ਹੁੰਦਾ ਹੈ। ਉਸ ਨੇ police ਵਾਲਿਆਂ ਨੂੰ ਆਦੇਸ਼ ਦਿੱਤਾ ਕਿ ਇਸ ਔਰਤ ਨੂੰ ਛੱਡ ਦਿੱਤਾ ਜਾਵੇ। ਉਹ ਆਪਣੇ ਹੱਥ ਨਾਲ ਉਸ ਦੀ ਮਿੱਟੀ ਨਾਲ ਲਿਪਟੀ ਹੋਈ ਸਰੀਰ ਨੂੰ ਉਠਾਉਂਦਾ ਹੈ। ਉਹਦੀ ਮਾਂ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ। ਉਸ ਨੇ ਕਿਹਾ ਕਿ ਮੈਂ ਤੇਰੀ ਮਾਂ ਬਣਨ ਦੇ ਲਾਇਕ ਨਹੀਂ ਬੇਟਾ। ਪਰ ਅੰਮ੍ਰਿਤਪਾਲ ਨੇ ਕਿਹਾ ਕਿ ਮਾਂ, ਮਾਂ ਤਾਂ ਹਮੇਸ਼ਾ ਮਾਂ ਹੀ ਰਹਿੰਦੀ ਹੈ। ਤੇ ਅੱਜ ਅੰਮ੍ਰਿਤਪਾਲ ਨੂੰ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ ਮਿਲ ਗਈ। ਉਹ ਖੁਸ਼ੀ ਜੋ ਹਮੇਸ਼ਾ ਬਚਪਨ ਤੋਂ ਭਾਲਦਾ ਰਹਿੰਦਾ ਸੀ ਤੇ ਉਸ ਦੇ ਦਿਮਾਗ ਦੇ ਵਿੱਚ ਇੱਕ ਖਾਲੀਪਨ ਸੀ, ਸੁੰਨਾਪਨ ਸੀ ਮਾਂ ਤੋਂ ਬਿਨਾਂ, ਤੇ ਅੱਜ ਉਸ ਦੀ ਮਾਂ ਉਸ ਨੂੰ ਮਿਲ ਗਈ ਹੈ। ਦੋਸਤੋ, ਹੁਣ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ? ਕਿ ਹੁਣ ਜੋ ਅੰਮ੍ਰਿਤਪਾਲ ਦੀ ਮਾਂ ਹੈ ਦੀਪ ਕੌਰ, ਕੀ ਉਹ ਵਾਪਸ ਰਣਜੀਤ ਸਿੰਘ ਜ ਉਹ ਉਸ ਨੂੰ ਅਪਣਾ ਲਵੇਗਾ? ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।